ਮੈਨੂੰ ਇਹਦੀ ਜਾਣਕਾਰੀ ਜਿਹੜੀ ਹੈ ਇਹ ਪਹਿਲੋ ਸੀ ਕੇਸਰ ਹੋਏਗਾ ਮੈਨੂੰ ਪਤਾ ਲੱਗਿਆ ਕਿ ਜਿਹੜੀ ਇੱਕ ਕਮੇਟੀ ਬਣਾਈ ਹੈ ਜਿਹਦੇ ਵਿੱਚ ਰੁਪਜੀਤ ਸਿੰਘ ਵਰਕ ਨੇ ਤੇ ਇੱਕ ਨਾਂ ਸ਼ਾਇਦ ਮੈਂ ਭੁੱਲ ਗਿਆ ਜਿਲ੍ਹਾ ਫਿਰੋਜ਼ਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ ਉਹ ਕਿ ਮੈਂਬਰਸ਼ਿਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨੇ ਇੱਕ ਮੈਂਬਰ ਸ਼ਾਇਦ ਹੋਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੂੰ ਪਤਾ ਨਹੀਂ ਹੈ ਉਹਨਾਂ ਦੇ ਆਧਾਰ ਤੋਂ ਕੋਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਬੜਾ ਹੈਰਾਨ ਕਿ ਜਿਹੜੇ ਟੜੇ ਨੇ ਮੇਰੇ ਤੋਂ ਦੋਸ਼ ਲਵਾਏ ਹੈ ਮੇਰੇ ਤੇ ਦੋਸ਼ ਲਵਾਏ ਹੈ ਉਹੀ ਟੜਾ ਪੜਤਾਲ ਕਰਾ ਰਿਹਾ ਤੇ ਉਸੇ ਟੜੇ ਨੇ ਫੈਸਲਾ ਕਰਨਾ ਕਰਨਾ ਨਹੀਂ ਹੈ ਕਰ ਚੁੱਕੇ ਹੈ ਸਿਰਫ ਕਾਪੀ ਪੇਸਟ ਕਰਨਾ ਪਰ ਮੈਨੂੰ ਕੋਈ ਫਿਕਰ ਨਹੀਂ ਹੈ ਕਿਉਂਕਿ ਮੈਂ ਕੋਈ ਪਹਿਲਾ ਜਥੇਦਾਰ ਥੋੜੀ ਹੈ ਜਿਹਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਤੇ ਨਾ ਹੀ ਮੈਂ ਆਖ ਰਹੀ ਹਾਂ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਕਿਉਂਕਿ ਇਹ ਵਰਤਾਰਾ ਜਿਹੜਾ ਹੈ ਇਹ ਬਹੁਤ ਸਾਲਾਂ ਤੋਂ ਵਰਤ ਰਿਹਾ ਮੈਂ ਤਾਂ ਇੱਕ دلچਸਪ ਗੱਲ ਸੁਣਾਉਣਾ ਹੈ ਇੱਕ ਸਿੰਘ ਸਾਹਿਬ ਦੀਆਂ ਸਵਾਵਾਂ ਖਤਮ ਕੀਤੀਆਂ ਐਡਜੈਕਟਿਵ ਬਾਡੀ ਨੇ ਦੋਸ਼ ਕੋਈ ਨਜ਼ਰ ਨਾ ਆਇਆ ਬਾਹਰ ਪ੍ਰੈਸ ਬੈਠੀ ਸੀ ਤੇ ਕਹਿੰਦੇ ਦੋਸ਼ ਕੀ ਲਾਈਏ ਉੱਥੇ ਇੱਕ ਅਧਿਕਾਰੀ ਸੀ ਕਿ ਮੈਂਬਰ ਸੀ ਉਹ ਕਹਿਣ ਲੱਗਿਆ ਜੀ ਇਸ ਤਰ੍ਹਾਂ ਕਰੋ ਪ੍ਰੈਸ ਨੂੰ ਕਹਿ ਦਿਓ ਕਿ ਇਹਨਾਂ ਤੇ ਦੋਸ਼ ਬੜੇ ਗੰਭੀਰ ਹੈ ਦੱਸੇ ਨਹੀਂ ਜਾ ਸਕਦਾ ਤੇ ਅਗਲੇ ਦਿਨ ਅਖਬਾਰਾਂ ਦੇ ਵਿੱਚ ਹੈਡਲਾਈਨ ਛਪ ਗਈ ਕਿ ਬੜੇ ਗੰਭੀਰ ਦੋਸ਼ਾਂ ਤਹਿਤ ਜਹੇਦਾਰ ਨੂੰ ਜਹੇਦਾਰ ਸਾਹਿਬ ਦੀ ਸੇਵਾ ਤੋਂ ਕੀਤਾ ਫਾਰਕ ਸ਼੍ਰੀ ਨੰਦ ਪ੍ਰਸਾਦ ਜਹੇਦਾਰ ਸੀ ਅੱਜ ਵੀ ਮੌਜੂਦ ਨੇ ਸੋ ਮੈਨੂੰ ਕੋਈ ਚਿੰਤਾ ਨਹੀਂ ਹੈ ਮੈਨੂੰ ਕੋਈ ਫਿਕਰ ਨਹੀਂ ਹੈ ਮੈਂ ਹੱਥ ਵੀ ਕਹਿਣਾ ਠੀਕ ਹੈ ਮੇਰੀਆਂ ਸਵਾਲਾਂ ਬਰਖਾਸਤ ਕਰ ਦਿਓ ਹੂੰ ਮੈਨੂੰ ਕੋਈ ਫਿਕਰ ਨਹੀਂ ਹੈ ਔਰ ਮੈਂ ਖੁੱਲ ਕੇ ਪ੍ਰਚਾਰ ਕਰਾਂਗਾ ਧਰਮ ਦਾ ਬਾਣੀ ਦਾ ਨਾਮ ਔਰ ਬੇਬਾਕੀ ਦੇ ਨਾਲ ਗੱਲ ਕਰਾਂਗਾ ਪੰਥ ਲਈ ਖੜਾਂਗਾ ਪੰਥ ਲਈ ਲੜਾਂਗਾ ਔਰ ਪੰਥ ਲਈ ਮਰ ਵੀ ਜਾਵਾਂਗਾ ਮੈਨੂੰ ਕੋਈ ਗੰਮ ਨਹੀਂ ਮੇਰੇ ਤੇ ਜਿਹੜੇ ਦੋਸ਼ ਲੱਗੇ ਆ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਚ ਤੱਕ ਸਭ ਤੇ ਪੰਜ ਪਿਆਰੇ ਸਹਿਬਾਨ ਦੀ ਹਾਜ਼ਰੀ ਚ ਉਹਦਾ ਸਪਸ਼ਟੀਕਰਨ ਦੇ ਚੁੱਕੇ ਹਾਂ ਤੇ ਮੈਨੂੰ ਇਹਨਾਂ ਜ਼ਰੂਰ ਖੁਸ਼ੀ ਆ ਮੈਂ ਸ਼ੁਕਰ ਸ਼ੁਕਰਾਨਾ ਕਰਦਾ ਹਾਂ ਆਕਾਲ ਪੁਰਖ ਦਾ ਕਿ ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ ਬਸ ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ ਮੇਰੀ ਸੰਗਤ ਨਾਲ ਸਾਝ ਰਵੇ ਮੇਰੀ ਪੰਥ ਨਾਲ ਸਾਝ ਰਵੇ ਮੈਂ ਇਸ ਪਦ ਵੀ ਤੇ ਰਹਾ ਹਾਂ ਨਾ ਰਹਾ ਮੈਂ ਜਵਾਂ ਮੈਂ ਮਰਾਂ ਮੇਰੀ ਪੰਥ ਨਾਲੋਂ ਸਾਧਨੀ ਟੁੱਟਣੀ ਚਾਹੀਦੀ ਮੇਰੀ ਸੰਗਤ ਨਾਲੋਂ ਸਾਧਨੀ ਟੁੱਟਣੀ ਚਾਹੀਦੀ ਔਰੇ ਮੇਰੇ ਤੇ ਗੁਰੂ ਨੇ ਕਿਰਪਾ ਕੀਤੀ ਹੈ ਮੈਂ ਉਹਦਾ ਗਲਦਿਆਂ ਘਰਾਈਆਂ ਦੇ ਵਿੱਚੋਂ ਕੋਟ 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 ਧੰਨਵਾਦ ਕਰਦਾ ਆਉਦੇ ਆਉਂਦੇ ਨੇ ਉਹਦੇ ਜਾਂਦੇ ਨੇ ਕੋਈ ਫਰਕ ਨਹੀਂ ਪੈਂਦਾ ਹੈ ਇਹ ਵਰਤਾਰਾ ਵਰਤਦਾ ਮੈਂ ਪਹਿਲੇ ਕਹਿ ਚੁੱਕਿਆ ਹਾਂ ਵਰਤਾਰਾ ਵਰਤਦਾ ਇਹ ਵਿੱਚ ਕੋਈ ਦੋਰਾਵਾਂ ਨਹੀਂ ਹੈ ਇੱਕ ਨਾ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਅ ਅੰਮ੍ਰਿਤਸਰ ਸਾਹਿਬ ਤੋਂ ਕੁਝ ਕੁਐਸਚਨ ਭੇਜੇ ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਇਹ ਕੁਐਸਚਨ ਜਿਹੜੇ ਨੇ ਉਹ ਚੰਡੀਗੜ੍ਹ ਤੋਂ ਇੱਕ ਆਈਟੀ ਬੈਂਕ ਵੱਲੋਂ ਜਿਹੜੇ ਭੇਜੇ ਗਏ ਆ ਮੈਨੂੰ ਨਹੀਂ ਪਤਾ ਉਹਨਾਂ ਨੇ ਭੇਜੇ ਜਾਂ ਨਹੀਂ ਭੇਜੇ ਲੇਕਿਨ ਮੈਨੂੰ ਉਸ ਪੱਤਰਕਾਰ ਵੀਰ ਨੇ ਕਿਹਾ ਕਿ ਇਹ ਉਹਨਾਂ ਵੱਲੋਂ ਜਿਹੜੇ ਕੁਐਸਚਨ ਆਏ ਗਏ ਆ ਕੋਈ 10 12 ਕੁਐਸਚਨ ਹੈ ਹੂੰ ਇਹ ਮੈਂ ਦੱਸ ਦਿਆਂ ਤਸੰਦੀ ਰੱਖੋ ਮੈਂ ਉਹਨਾਂ 8 10 ਕੁਐਸਚਨਾਂ ਦੇ ਜਵਾਬ ਕਿਉਂਕਿ ਸ਼ੀਦੀ 15 ਵਾੜਾ ਚੱਲ ਗਿਆ ਇਸ ਕਰਕੇ ਮੈਂ ਹੁਣ ਇਸ ਕੋਕੜ ਕੋਈ ਚ ਜਿਹੜਾ ਪੜ੍ਹਨ ਨਹੀਂ ਆ ਲੇਕਿਨ ਉਸ ਤੋਂ ਬਾਅਦ ਮੈਂ ਤੁਹਾਡੇ ਜਿਹੜੇ 10 12 ਸਵਾਲ ਮੇਰੇ ਕੋਲ ਪਹੁੰਚ ਚੁੱਕੇ ਨੇ ਮੈਂ ਉਹਨਾਂ ਦਾ ਬੜੀ ਤਸੱਲੀ ਦੇ ਨਾਲ ਜਵਾਬ ਦੇਵਾਂਗਾ ਬਿਲਕੁਲ ਭੱਜੂਗਾ ਨਹੀਂ ਬਿਲਕੁਲ ਸੰਗੂਗਾ ਨਹੀਂ ਤੁਹਾਨੂੰ ਕੱਲੇ ਕੱਲੇ ਸਵਾਲ ਦਾ ਜਵਾਬ ਠੋਕ ਕੇ ਬਜਾ ਕੇ ਬਾ ਦਲੀਲ ਜਿਹੜਾ ਹੈ ਉਹ ਦਿੱਤਾ ਜਾਊਗਾ ਜਿਹਦੇ ਨਾਲ ਗਰਦ ਵੀ ਉੱਠੂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ